ਮੈਂ ਗੁਰਜੀਤ ਸਿੰਘ ਝਾਮਕਾ, ਬਲਾਕ ਪ੍ਰਧਾਨ ਤਰਨਤਾਰਨ ਆਮ ਆਦਮੀ ਪਾਰਟੀ।
ਕੀ ਕਹਿਣਾ ਚਾਹੁੰਦੇ ਅੱਜ ਦਾ ਇਕੱਠ ਤੇ ਕੀਤਾ?
ਜਿਹੜਾ ਅੱਜ ਦਾ ਜਿਹੜਾ ਇਕੱਠ ਹੈ, ਇਹ ਗੁਰਦੇਵ ਸੰਧੂ ਦੇ ਘਰ ਕੀਤਾ ਗਿਆ ਗਿਆ ਸੀਗਾ, ਜੋ ਕਿ ਸਾਡੀ ਪਾਰਟੀ ਦੇ ਸੀਨੀਅਰ ਲੀਡਰ ਨੇ ਤੇ ਮੈਂ ਦੋ ਹਜ਼ਾਰ ਵੀਹ ਤੋਂ ਲਗਾਤਾਰ ਪਾਰਟੀ ਦਾ ਬਲਾਕ ਪ੍ਰਧਾਨ ਆ ਤੇ ਸ਼ਹਿਰ ਦੀ ਜਿਹੜੀ ਜ਼ਿੰਮੇਵਾਰੀ ਦੋ ਹਜ਼ਾਰ ਬਾਈ ਦੇ ਵਿੱਚ ਹੀ ਬੜੇ ਵਧੀਆ ਤਰੀਕੇ ਦੇ ਨਾਲ ਸਾਂਭੀ ਸੀ ਸਾਰੀ ਟੀਮ ਨੇ। ਤੇ ਜਿਹੜੇ ਗੁਰਦੇਵ ਸੰਧੂ ਨੇ, ਉਹ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਵੀ ਨੇ ਤੇ ਬੜੇ ਨਿਡਰ ਵਰਕਰ ਵੀ ਨੇ। ਦੋ ਹਜ਼ਾਰ ਬਾਈ ਦੀਆਂ ਚੋਣਾਂ ਦੇ ਵਿੱਚ ਉਹਨਾਂ ਨੇ ਅਹਿਮ ਭੂ- ਭੂਮਿਕਾ ਜਿਹੜੀ ਨਿਭਾਈ ਸੀਗੀ ਤੇ ਪਾਰਟੀ ਨੂੰ ਵੱਧ ਤੋਂ ਵੱਧ ਵੋਟਾਂ ਦਵਾ ਕੇ ਆਮ ਆਦਮੀ ਪੋ- ਪਾਰਟੀ ਨੂੰ ਜੇਤੂ ਕਰਾਰ ਦਿੱਤਾ ਸੀਗਾ। ਹੁਣ ਵੀ ਮੇਰੀ ਪਾਰਟੀ ਤੋਂ ਮੰਗ ਆ ਕਿ ਸਾਡੇ ਜਿਹੜੇ ਗੁਰਦੇਵ ਸੰਧੂ ਜੀ ਆ, ਉਹਨਾਂ ਨੂੰ ਪਾਰਟੀ ਵੱਲੋਂ ਟਿਕਟ ਦੇ ਕੇ ਨਵਾਜਿਆ ਜਾਵੇ ਤੇ ਜਿਹੜੀ ਇਹ ਟਿਕਟ ਆ, ਜਿਹੜੀ ਸੀਟ ਆ ਤਰਨਤਾਰਨ ਹਲਕੇ ਤੋਂ, ਤੇ ਉਹ ਆਮ ਆਦਮੀ ਪਾਰਟੀ ਦੀ ਝੋਲੀ 'ਚ ਪਾਉਣਗੇ ਜਿੱਤ ਕੇ। ਸਾਰੇ ਜਿਹੜੇ ਵਰਕਰ, ਵਲੰਟੀਅਰ, ਸੀਨੀਅਰ ਆਗੂ, ਸਾਰਾ ਸੰਗਠਨ ਜਿਹੜਾ ਵਾ ਉਹ ਗੁਰਦੇਵ ਸੰਧੂ ਦੇ ਨਾਲ ਆ। ਅਸੀਂ ਉਹਨਾਂ ਦੇ ਨਾਲ ਚਟਾਨ ਵਾਂਗੂ ਖੜੇ ਆ ਤੇ ਜੇਕਰ ਉਹਨਾਂ ਨੂੰ ਟਿਕਟ ਮਿਲਦੀ ਆ ਤੇ ਉਹਨਾਂ ਨੂੰ ਇਹ ਜਿਹੜੀ ਸੀਟ ਹਰ ਹਾਲਤ ਦੇ ਵਿੱਚ ਅਸੀਂ ਜਿਤਾਵਾਂਗੇ।
ਮੇਰਾ ਨਾਮ ਲਖਬੀਰ ਸਿੰਘ ਛੀਨਾ ਜੀ, ਬਲਾਕ ਪ੍ਰਧਾਨ ਤਰਨਤਾਰਨ ਆਮ ਆਦਮੀ ਪਾਰਟੀ ਤੋਂ ਜੀ।
ਕੀ ਕਹਿਣਾ ਚਾਹੁੰਦੇ ਜੀ ਅੱਜ ਦੇ ਇਕੱਠ ਨੂੰ?
ਅਸੀਂ ਅੱਜ ਦੇ ਇਕੱਠ ਤੋਂ ਇਹ ਚਾਹਣਾ ਚਾਹੁੰਦੇ ਹਾਂ ਵੀ ਜਿਹੜੇ ਸਰਦਾਰ ਗੁਰਦੇਵ ਸਿੰਘ ਸੰਧੂ ਆ, ਉਹ ਸਮਾਜ ਸੇਵੀ ਤੇ ਬਹੁਤ ਇਮਾਨਦਾਰ ਤੇ ਨਿਡਰ ਜਿਹੜੇ ਲੀਡਰ ਆ, ਤੇ ਅਸੀਂ ਇਹ ਪਾਰਟੀ ਤੋਂ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਜਿਹੜੀ ਆ ਉਹ ਆਮ ਆਦਮੀ ਪਾਰਟੀ ਤਰਨਤਾਰਨ ਤੋਂ ਸੀਟ ਦੇਵੇ। ਤੇ ਅਸੀਂ ਆਸ ਵੀ ਕਰਦੇ ਹਾਂ ਵੀ ਉਹ ਅ, ਪਾਰਟੀ ਇਹਨਾਂ ਦੇ ਹੱਕ ਦੇ ਵਿੱਚ ਵਧੀਆ ਕਰੇਗੀ।
ਪਾਰਟੀ ਦੇ ਵਿੱਚ ਹੋਰ ਵੀ ਆਗੂਆਂ ਨੇ ਦਾਅਵੇਦਾਰੀ ਆਪਣੀ ਪੇਸ਼ ਕੀਤੀ ਆ।
ਅ, ਪਾਰਟੀ ਦੇ ਵਿੱਚ ਬਹੁਤ ਦਾਅਵੇਦਾਰ ਆ। ਅਸੀਂ ਇਹ ਗੱਲ ਨੂੰ ਅਸੀਂ ਵੀ ਸਹਿਮਤ ਹਾਂ ਵੀ ਉਹ ਦਾਅਵੇਦਾਰ ਬਹੁਤ ਹੈਗੇ ਆ, ਪਰ ਜੋ ਗੁਰਦੇਵ ਸਿੰਘ ਸੰਧੂ ਦਾ ਅ, ਦੁਨੀਆ ਆਪਣੇ ਇਲਾਕੇ ਦੇ ਵਿੱਚ ਉਹਨਾਂ ਦੇ ਨਾਲ ਮਿਲ ਮੇਲ ਜੋਲ ਔਰ ਹਰ ਦੇ ਦੁੱਖ ਸੁੱਖ ਦੇ ਸਹਾਈ ਹੁੰਦੇ ਆ। ਇਸ ਕਰਕੇ ਅਸੀਂ ਚਾਹੁੰਦੇ ਆ ਵੀ ਇਹ ਇੱਕ ਜਿਹੜੇ ਮਿਲਵਾ ਅ, ਮਿਲਵੱਕੜੇ ਸੁਭਾਅ ਦੇ ਜਿਹੜੇ ਇਨਸਾਨ ਆ, ਉਹ ਜੇ ਸਾਡੇ ਇਲਾਕੇ ਦੇ ਵਿੱਚ ਕੋਈ ਅ, ਅਹੁਦੇਦਾਰ ਬਣ ਕੇ ਆਉਣਗੇ ਤੇ ਸਾਡੇ ਇਲਾਕੇ ਨੂੰ ਥੋੜ੍ਹਾ ਜਿਹਾ ਵਧੀਆ ਤਰੀਕੇ ਨਾਲ ਚਲਾਉਣਗੇ ਔਰ ਵਧੀਆ ਤਰੀਕੇ ਦੇ ਕੰਮ ਹੋਣਗੇ ਇੱਥੇ, ਕਿਉਂਕਿ ਤੁਹਾਨੂੰ ਪਤਾ ਹੀ ਆ ਵੀ ਇੱਥੇ ਤਿੰਨ ਸਾਲ ਜਿਹੜੇ ਡਾਕਟਰ ਕਸ਼ਮੀਰ ਸਿੰਘ ਸੋਹਲ ਜੀ ਰਹੇ ਸੀ, ਉਹ ਅੱਜ ਦੁਨੀਆ ਤੇ ਨਹੀਂ ਰਹੇ। ਉਹਨਾਂ ਦੀ ਸਿਹਤ ਨਾ ਠੀਕ ਹੋਣ ਕਰਕੇ ਕੁਝ ਕੰਮ ਹਲਕੇ ਦੇ ਜਿਹੜੇ ਸਹੀ ਤਰੀਕੇ ਨਾਲ ਨਹੀਂ ਕਰਾ ਸਕੇ, ਕਿਉਂਕਿ ਉਹਨਾਂ ਦੀ ਸਿਹਤ ਠੀਕ ਨਹੀਂ ਸੀਗੀ। ਤੇ ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਜਿਹੜੇ ਆ ਦੋ ਸਾਲ ਬਚੇ ਆ ਤੇ ਗੁਰਦੇਵ ਸਿੰਘ ਸੰਧੂ ਜੀ ਨੂੰ ਮਿਲਣ ਤੇ ਇਹ ਹਲਕੇ ਦੇ ਕੰਮ ਕਰਵਾਉਣ, ਤੇ ਅਸੀਂ ਇਹਨਾਂ ਦੇ ਨਾਲ ਆ। ਅਸੀਂ ਆਮ ਆਦਮੀ ਪਾਰਟੀ ਨੂੰ ਕਰਦੇ ਅ, ਅਪੀਲ ਵੀ ਕਰਦੇ ਆ ਵੀ ਜਿਹੜੇ ਕੋਈ ਪੈਰਾਸ਼ੂਟ ਰਾਹੀਂ ਤਾਰਨੇ ਆ ਜਾਂ ਕੋਈ ਦੂਜੇ ਤੀਜੇ ਨੂੰ ਤਾਰਨੇ ਆ, ਪਲੀਜ਼ ਉਹਨਾਂ ਬਾਰੇ ਇੱਕ ਸਰਚ ਕਰਕੇ ਤੇ ਫਿਰ ਹੀ ਅ, ਜਾਣੀ ਕਿ ਕੋਈ ਅੱਗੇ ਡਿਸੀਜਨ ਲਿਆ ਜਾਵੇ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਜੀ ਨਿਸ਼ਾਨ ਸਿੰਘ ਫੌਜੀ, ਬਲਾਕ ਪ੍ਰਧਾਨ ਤਰਨਤਾਰਨ ਤੋਂ।
ਅੱਜ ਗੁਰਦੇਵ ਸਿੰਘ ਸੰਧੂ ਦੇ ਘਰ ਇਕੱਠ ਹੋਇਆ, ਕੀ ਕਹਿਣਾ ਚਾਹੁੰਦੇ ਜੀ?
ਅੱਜ ਇਕੱਠ ਅਸੀਂ ਸਾਰੇ ਬਲਾਕ ਪ੍ਰਧਾਨਾਂ ਨੇ ਇਸ ਸੰਬੰਧ ਦੇ ਵਿੱਚ ਕੀਤਾ ਵਾ ਕਿ ਜਿਹੜੇ ਗੁਰਦੇਵ ਸਿੰਘ ਸੰਧੂ ਜੀ ਆ, ਇਹ ਪਾਰਟੀ ਦੇ ਸੀਨੀਅਰ ਲੀਡਰ ਆ ਤੇ ਪਾਰਟੀ ਦੇ ਵਿੱਚ ਬਹੁਤ ਵਧੀਆ ਕੰਮ ਕਰ ਰਹੇ ਨੇ ਤੇ ਸਾਰਿਆਂ ਦਾ ਜੇ ਦੁੱਖ ਸੁੱਖ ਦੇ ਵਿੱਚ ਇਹ ਭਾਈਵਾਲ ਹੁੰਦੇ ਨੇ। ਤੇ ਪਾਰਟੀ ਨੂੰ ਅਸੀਂ ਇਹੀ ਗੁਜ਼ਾਰਿਸ਼ ਕਰਦੇ ਹਾਂ ਕਿ ਪਾਰਟੀ ਇਹਨਾਂ ਨੂੰ ਸੀਨੀਅਰ ਲੀਡਰ ਹੋਣ ਦੇ ਨਾਂ ਤੇ ਜਿਹੜੀ ਆ ਪਾਰਟੀ ਇਹਨਾਂ ਨੂੰ ਟਿਕਟ ਦੇ ਕੇ ਤੇ ਇਹਨਾਂ ਨੂੰ ਨਵਾਜੇ। ਪੂਰੇ ਹਲਕੇ ਦੀ ਮੰਗ ਇਹ ਆ ਕਿ ਗੁਰਦੇਵ ਸਿੰਘ ਸੰਧੂ ਨੂੰ ਸੀਟ ਮਿਲੇ ਤੇ ਅਸੀਂ ਵੀ ਇਹੀ ਕਹਿੰਦੇ ਆ ਵੀ ਪਾਰਟੀ ਜਿਹੜੀ ਆ ਗੁਰਦੇਵ ਸਿੰਘ ਸੰਧੂ ਨੂੰ ਟਿਕਟ ਦੇ ਨਾਲ ਨਵਾਜੇ ਤੇ ਅਸੀਂ ਤਨ ਮਨ ਨਾਲ- ਦੇ ਨਾਲ ਇਹਨਾਂ ਦੇ ਨਾਲ ਖੜੇ ਆ।
ਆਨੰਦ ਸਿੰਘ ਜੱਸਾ ਜੀ, ਪੰਜਵੜ।
ਕੀ ਕਹਿਣਾ ਚਾਹੁੰਦੇ?
ਮੈਂ ਪੱਤਰਕਾਰਾਂ ਦਾ ਧੰਨਵਾਦ ਕਰਦਾ ਵਾਂ। ਮੈਂ ਕਹਿਣਾ ਚਾਹੁੰਦਾ ਵਾਂ ਗੁਰਦੇਵ ਸਿੰਘ ਸੰਧੂ ਨੂੰ ਤਰਨਤਾਰਨ ਹਲਕੇ ਤੋਂ ਟਿਕਟ ਦਿੱਤੀ ਜਾਵੇ। ਵਧੀਆ ਬੰਦੇ ਆ, ਲੋਕਾਂ ਦੇ ਵਧੀਆ ਵਿਚਰਦੇ ਆ, ਹੁਣ ਵੀ ਪਿੰਡਾਂ ਦੇ ਵਿੱਚ ਜਾਂਦੇ ਆ, ਲੋਕਾਂ ਨਾਲ ਪਿਆਰ ਕਰਦੇ ਆ, ਤੇ ਇਹਨਾਂ ਨੂੰ ਸੰਧੂ ਸਾਹਿਬ ਨੂੰ, ਗੁਰਦੇਵ ਸਿੰਘ ਸੰਧੂ ਨੂੰ ਟਿਕਟ ਦੇ ਕੇ ਨਵਾਜਿਆ ਜਾਵੇ। ਅਸੀਂ ਪਾਰਟੀ ਗਾੜੀ ਵੀ ਅਪੀਲ ਕਰਦੇ ਹਾਂ, ਆਮ ਆਦਮੀ ਪਾਰਟੀ ਗਾੜੀ ਵੀ ਅਪੀਲ ਕਰਦੇ ਹਾਂ ਕਿ ਇਹਨਾਂ ਨੂੰ ਜੇ ਟਿਕਟ ਦਿੱਤੀ ਜਾਵੇ ਵੱਡੀ ਬਹੁਮਤ ਦੇ ਨਾਲ, ਵਲੰਟੀਅਰ ਪੂਰੇ ਹਲਕੇ ਦੇ ਇਹਨਾਂ ਦੇ ਨਾਲ ਆ, ਇਹਨਾਂ ਨੂੰ ਜਿਤਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਮ ਸੁਖਦੀਪ ਸਿੰਘ ਹੈ, ਤਰਨਤਾਰਨ ਦੇ ਨਿਵਾਸੀ ਹਾਂ ਜੀ। ਅਸੀਂ ਅੱਜ ਅ, ਗੱਠਜੋੜ ਕੀਤਾ ਇਸੇ ਕਰਕੇ ਵੀ ਇਹ ਤੇ ਸਰਦਾਰ ਗੁਰਦੇਵ ਸਿੰਘ ਸੰਧੂ, ਇਹਨਾਂ ਨੂੰ ਸੀਟ ਮਿਲਣੀ ਚਾਹੀਦੀ ਆ। ਆਰਮੀ ਚੋਂ ਰਿਟਾਇਰ ਵਾਂ, ਐਕਸ ਮੈਨ ਵਾਂ। ਅਸੀਂ ਇਸ ਟਾਈਮ ਮੈਂ ਸਕੂਲ ਦੀ ਡਿਊਟੀ ਕਰ ਰਿਹਾ ਵਾਂ। ਹਰ ਇੱਕ ਬੱਚੇ ਦੇ ਨਾਂ ਤੇ ਵੀ ਗੁਰਦੇਵ ਸਿੰਘ ਸੰਧੂ ਦਾ ਨਾਮ ਆ, ਕਿਉਂਕਿ ਇਹ ਔਨ ਗਰਾਊਂਡ ਤੇ ਕੰਮ ਕਰ ਰਹੇ ਨੇ। ਜਦੋਂ ਮਰਜ਼ੀ ਆਫਿਸ ਜਾ ਕੇ ਆਪਾਂ ਕੰਮ ਕਰਾ ਸਕਦੇ ਹਾਂ, ਕੋਈ ਵੀ ਬੰਦਾ ਨਾਰਮਲ ਚੱਲ ਜੇ, ਗਰਾਊਂਡ ਤੇ ਕੰਮ ਕਰਨ ਵਾਲੇ ਇਨਸਾਨ ਨੇ। ਅਸੀਂ ਚਾਹੁੰਦੇ ਹਾਂ ਵੀ ਇਹਨਾਂ ਨੂੰ ਸੀਟ ਮਿਲੇ ਤੇ ਅਸੀਂ ਇਹਨਾਂ ਦੇ ਹੱਕ ਦੇ ਵਿੱਚ ਵਾਂ।
ਠੀਕ ਹੈ ਅਹ ਕੀ ਕਹਿਣਾ ਚਾਹੁੰਦੇ ਜੀ?
ਧਾਮੀ ਜੀ, ਅਹ ਮੈਂ ਪਹਿਲਾਂ ਤੁਹਾਡਾ ਸਾਰਿਆਂ ਭਰਾਵਾਂ ਦਾ ਧੰਨਵਾਦ ਕਰਨਾ ਚਾਹੁੰਦਾ। ਮੈਂ ਇਹ ਕਹਿਣਾ ਚਾਹੁੰਦਾ ਕਿ ਜੋ ਹੁਣ ਜੋ ਤੁਹਾਨੂੰ ਪਤਾ ਹੈ ਸਾਰਿਆਂ ਨੂੰ ਵੀ ਆ ਜਿਮਨੀ ਚੋਣ ਆ ਰਹੀ ਆ, ਇਹਦੇ ਵਿੱਚ ਕੁਝ ਬਾਹਰੀ ਉਮੀਦਵਾਰ ਵੀ ਚਲੋ ਪਾਰਟੀ ਸ਼ਾਮਲ ਕਰਨੀ ਆ, ਹਨਾ, ਪਾਰਟੀ ਕੁਝ ਆਉਂਦੇ ਕੁਝ ਜਾਂਦੇ ਆ, ਪਰ ਅਸੀਂ ਪਾਰਟੀ ਤੋਂ ਇੱਕ ਮੰਗ ਰੱਖਦੇ ਹਾਂ ਕਿ ਸਾਡੀ ਇਕੱਲੀ ਮੇਰੀ ਮੰਗ ਨਹੀਂ ਹੈ, ਇਹ ਪੂਰੇ ਹਲਕੇ ਦੀ ਮੰਗ ਆ। ਜੇਕਰ ਤੁਸੀਂ ਅ, ਪੱਤਰਕਾਰ ਵੀਰ ਜਾਂਦੇ ਜੇ ਵਿਚਰਦੇ, ਤੁਹਾਨੂੰ ਹੀ ਪਤਾ ਕਿ ਹਰ ਚੌਥੇ ਤੀਜੇ ਬੰਦੇ ਦੀ ਜ਼ਬਾਨ ਤੇ ਗੁਰਦੇਵ ਸੰਧੂ ਦਾ ਨਾਮ ਆ, ਕਿਉਂਕਿ ਇਹ ਅੱਜ ਤੋਂ ਨਹੀਂ ਆ, ਬਹੁਤ ਲੰਬੇ ਸਮੇਂ ਤੋਂ ਜਾਣਦਾ ਸੱਚ ਦੀ ਸਾ- ਸੰਸਥਾ ਦੇ ਨਾਂ ਦੇ ਲੋਕਾਂ ਦੇ ਕੰਮ ਕਰਦੇ ਆ ਰਿਹਾ। ਹੁਣ ਵੀ ਕੋਈ ਵੀ ਆ ਜੇ, ਕਿਸੇ ਨੂੰ ਮਨਾ ਨਹੀਂ ਕਰਦੇ, ਕੰਮ ਕਰਦੇ ਆ, ਤੇ ਲੋਕਾਂ ਨੂੰ ਚਾਹੀਦਾ ਕੰਮ ਵਾਲਾ ਬੰਦਾ। ਹੋਰ ਲੋਕਾਂ ਲੀਡਰ ਤੇ ਜਿਹੜਾ ਮਰਜ਼ੀ ਇਹ ਬੰਦਾ ਲੀਡਰ ਵਾਲਾ ਖੜਨ ਵਾਲਾ। ਤੇ ਸਾਡੀ ਇੱਕੋ ਮੰਗ ਆ ਪਾਰਟੀ ਨੂੰ ਵੀ ਜੋ ਤੁਸੀਂ ਟਿਕਟ ਦੇਣੀ ਆ ਤੇ ਗੁਰਦੇਵ ਸੰਧੂ ਨੂੰ, ਜਿੰਨੇ ਪੁਰਾਣੀ ਮਿਹਨਤ ਕੀਤੀ ਆ ਉਹਨੂੰ ਟਿਕਟ ਦਿਓ। ਜਿੰਨੇ ਵੀ ਵਰਕਰ ਆ, ਵਰਕਰ ਨਹੀਂ ਮੈਂ ਕਹਿੰਦਾ ਵੀ ਆਮ ਤੌਰ ਤੇ ਜਿੰਨੇ ਲੋਕਾਂ ਨੂੰ ਮਿਲਦੇ ਬਾਜ਼ਾਰ 'ਚ ਜਾਂ ਗਲੀ ਮਹੱਲੇ ਮਿਲਦੇ ਆ, ਉਹ ਸਾਰੇ ਇੱਕੋ ਕਹਿੰਦੇ ਆ ਵੀ ਯਾਰ ਜੇ ਤੁਸੀਂ ਗੁਰਦੇਵ ਸੰਧੂ ਨੂੰ ਟਿਕਟ ਨਾ ਦਿੱਤੀ ਤੇ ਵੀ ਸਾਨੂੰ ਨਾ ਕਿਹੋ ਵੋਟਾਂ ਪਾਉਣ ਵਾਸਤੇ। ਹੋਰ ਮਹੱਲਿਆਂ ਵਿੱਚ ਵੀ ਵੀ ਗੁਰਦੇਵ ਸੰਧੂ ਟਿਕਟ ਨਾ ਮਿਲੀ ਤੇ ਸਾਨੂੰ ਵੋਟਾਂ ਨਾ ਕਿਹੋ ਕਿ ਅਸੀਂ ਗੁਰਦੇਵ ਸੰਧੂ ਦੇ ਨਾਲ ਆ, ਗੁਰਦੇਵ ਸੰਧੂ ਚੰਗਾ ਬੰਦਾ ਹੈ। ਤੇ ਇਸ ਕਰਕੇ
ਅਗਰ ਵੇਖਿਆ ਜਾਵੇ ਜੇ ਗੁਰਦੇਵ ਸਿੰਘ ਸੰਧੂ ਨੂੰ,
ਗਗਨ ਅਨਮੋਲ ਮਾਨ ਨੇ ਅਸਤੀਫਾ ਦਿੱਤਾ ਹੈ, ਕੀ ਕਹਿਣਾ ਚਾਹੁੰਦੇ ਜੋ?
ਵੇਖੋ ਜੀ, ਉਹਦਾ ਪਰਸਨਲ ਮੈਟਰ ਹੈ, ਉਹਨੇ ਦੇਤਾ ਅਸਤੀਫਾ, ਉਹਨੂੰ ਨਹੀਂ ਕੋਈ ਸਿਸਟਮ ਸਹੀ ਲੱਗਾ। ਉਹਨੇ ਅਸਤੀਫਾ ਪਹਿਲਾਂ ਵੀ ਦਿੱਤਾ ਸੀ, ਉਦੋਂ ਪਾਰਟੀ ਨੇ ਪ੍ਰਵਾਨ ਨਹੀਂ ਕੀਤਾ ਸੀ, ਹੁਣ ਦੁਬਾਰਾ ਉਹਨੇ ਅਸਤੀਫਾ ਦੇਤਾ। ਇਸ ਕਰਕੇ ਉਹਦਾ ਪਰਸਨਲ ਮੈਟਰ ਹੈ, ਆਪਾਂ ਉਹਦੇ ਵਿੱਚ ਕੁਝ ਨਹੀਂ ਜਾਣ ਸਕਦੇ।
ਚਲੋ।
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ। ਮੈਂ ਸਮਾਜ ਸੇਵਕ ਬੰਦਾ ਹਾਂ। ਪਹਿਲੀ ਗੱਲ ਤੇ ਮੇਰਾ ਪਾਰਟੀ ਨਾਲ ਕੋਈ ਲੈਣ ਦੇਣ ਹੈ ਨਹੀਂ, ਮੈਂ ਇੱਕ ਸੋਸ਼ਲ ਵਰਕਰ ਹਾਂ ਔਰ ਸੰਧੂ ਸਾਹਿਬ ਦੇ ਨਾਲ ਪਿੱਛੇ ਸਮ- ਲੰਮੇ ਸਮੇਂ ਤੋਂ ਹੀ ਕੰਮ ਕਰਦੇ ਆ ਰਹੇ ਹਾਂ। ਜੇ ਇਹੋ ਜਿਹੇ ਇਨਸਾਨ ਨੂੰ ਟਿਕਟ ਅਗਰ ਪਾਰਟੀ ਦਿੰਦੀ ਆ ਤੇ ਸਾਡੇ ਵਰਗੇ ਜਿੰਨੇ ਵੀ ਸੋਸ਼ਲ ਵਰਕਰ ਨੇ ਜਾਂ ਆਮ ਲੋਕ ਨੇ, ਉਹ ਇਸ ਬੰਦੇ ਦੀ ਸਪੋਰਟ ਕਰਨਗੇ। ਤੇ ਜੇ ਬਾਹਰੋਂ ਆਏ ਕਿਸੇ ਉਮੀਦਵਾਰ ਨੂੰ ਪਾਰਟੀ ਨੇ ਟਿਕਟ ਦੇਣੀ ਆ ਤੇ ਉਹ ਉਹਨਾਂ ਦੀ ਆਪਣੀ ਮਰਜ਼ੀ ਆ। ਅਸੀਂ ਤੇ ਜਿਹੜਾ ਤਰਨਤਾਰਨ ਦੇ ਦਿਨ ਰਾਤ ਸੇਵਾ ਕਰਦਾ ਏ ਜਾਂ ਲੋਕਾਂ ਨਾਲ ਵਿਚਰਦਾ ਏ, ਦੁੱਖ ਸੁੱਖ ਦਾ ਭਾਈਵਾਲ ਬਣਦਾ ਏ, ਉਸ ਬੰਦੇ ਦੀ ਉਮੀਦਵਾਰੀ ਦੀ ਜਿਹੜੀ ਗੱਲ ਕਰਨੀ ਆ, ਉਸੇ ਬੰਦੇ ਨੂੰ ਉਮੀਦਵਾਰ ਬਣਾਉਣਾ, ਉਹਦੀ ਸਪੋਰਟ ਕਰਨੀ ਆ ਤਨੋਂ ਮਨੋਂ ਧਨੋਂ। ਜੇ ਸਾਨੂੰ ਜੇਬ 'ਚੋਂ ਪੈਸੇ ਲਾਉਣੇ ਪੈਂਦੇ ਆ ਤਾਂ ਵੀ ਅਸੀਂ ਠੋਕ ਕੇ ਲਾਵਾਂਗੇ, ਹਰ ਕੰਮ ਕਰਾਂਗੇ। ਸੋ ਮੇਰੀ ਇਹੋ ਹੀ ਮੰਗ ਆ ਕਿ ਜਿਹੜੀ ਟਿਕਟ ਆ ਇਹ ਸਰਦਾਰ ਗੁਰਦੇਵ ਸਿੰਘ ਸੰਧੂ ਨੂੰ ਚਾਹੀਦੀ ਆ।
ਫਿਰ ਮੈਂ ਗੱਲ ਤਾਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਮੇਰਾ ਪਾਰਟੀ ਨਾਲ ਕੋਈ ਵਾਸਤਾ ਨਹੀਂ ਆ, ਪਰ ਇੱਕ ਚੰਗੇ ਜਿਹੜਾ ਬੰਦਾ, ਚੰਗੇ ਕਿਰਦਾਰ ਵਾਲਾ ਬੰਦਾ, ਉਹਦੀ ਗੱਲ ਕਰਨਾ ਸਾਡਾ ਧਰਮ ਆ, ਸਾਡਾ ਫਰਜ਼ ਆ, ਸਾਡਾ ਜ਼ਮੀਰ ਜਾਗਣਾ ਚਾਹੀਦਾ ਕਿ ਉਸ ਬੰਦੇ ਵਾਸਤੇ ਹੀ ਆਵਾਜ਼ ਉਠਾਈਏ। ਸੋ ਮੇਰੀ ਇਹੀ ਬੇਨਤੀ ਹੈ ਕਿ ਜੇ ਟਿਕਟ ਦਾ ਕੋਈ ਹੱਕਦਾਰ ਹੈਗਾ ਏ ਤਾਂ ਉਹ ਸਰਦਾਰ ਗੁਰਦੇਵ ਸਿੰਘ ਸੰਧੂ।
ਉਹਨਾਂ ਨੇ ਇਹੋ ਕਿਹਾ ਸੀ ਵੀ ਅਸੀਂ ਇਮਾਨਦਾਰ ਬੰਦੇ ਚੁਣਾਂਗੇ, ਆਮ ਆਦਮੀ ਘਰੇ ਚੁਣਾਂਗੇ, ਪਰ ਇਹ ਆਮ ਆਦਮੀ ਨਹੀਂ ਰਹਿ ਗਏ, ਖਾਸ ਆਦਮੀ ਲੈ ਲਿਆ ਕੇ ਸਾਡੇ ਦੂਜੇ ਪਾਰਟੀਆਂ 'ਚੋਂ ਸਾਡੇ ਸਿਰ ਤੇ ਮੜ ਰਹੇ ਆ। ਅਸੀਂ ਇਹਨਾਂ ਨੂੰ ਕਦੀ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਤਾਂ ਸਿਰਫ ਗੁਰਦੇਵ ਸੰਧੂ ਨੂੰ ਟਿਕਟ ਮਿਲੇ ਤੇ ਸਾਥ ਦੇਵਾਂਗੇ, ਵਰਨਾ ਅਸੀਂ ਕਿਸੇ ਨੂੰ ਹੋਰ ਨਹੀਂ ਸਾਥ ਦੇਵਾਂਗੇ।
ਅਗਰ ਬਾਹਰੀ ਬੰਦੇ ਨੂੰ ਟਿਕਟ ਮਿਲਦੀ ਆ ਤੇ ਫਿਰ ਤੁਹਾਡੇ ਵੱਲੋਂ ਬਗਾਵਤ ਕੀਤੀ ਜਾਵੇਗੀ ਕਿ ਨਹੀਂ?
ਉਹ ਵੇਖੋ ਜੀ, ਅਸੀਂ ਪਾਰਟੀ ਨਾਲ ਆਪਣੇ ਲੀਡਰ ਨਾਲ ਸਲਾਹ ਕਰਾਂਗੇ। ਆਉਣ ਵਾਲੇ ਸਮੇਂ 'ਚ ਅਸੀਂ ਉਹਦੇ ਬਾਰੇ ਕੀ ਕਰਨਾ ਹੈ ਉਹ ਅਸੀਂ ਇਸ ਟਾਈਮ ਨਹੀਂ ਕਹਿ ਸਕਦੇ।
ਪਾਰਟੀ ਦੇ ਫੈਸਲੇ ਦਾ ਵਿਰੋਧ ਕੀਤਾ ਜਾਵੇਗਾ?
ਨਹੀਂ ਜੀ, ਅਸੀਂ ਨਹੀਂ ਇਸ ਟਾਈਮ ਨਹੀਂ ਕੀਤਾ ਜਾਏਗਾ। ਉਹ ਅਸੀਂ ਸਾਡੇ ਜੋ ਗੁਰਦੇਵ ਸੰਧੂ ਆ,
ਨਹੀਂ, ਜੇ ਟਿ- ਜੇ ਬਾਹਰੀ ਬਾਹਰੀ ਕਿਸੇ ਬੰਦੇ ਨੂੰ ਟਿਕਟ ਮਿਲਦੀ ਹੈ?
ਮੈਂ ਉਹੀ ਕਹਿ ਰਿਹਾ ਜੀ, ਅਸੀਂ ਜੇ ਬਾਹਰੀ ਬੰਦੇ ਟਿਕਟ ਮਿਲ ਜਾਂਦੀ, ਅਸੀਂ ਆਪਣੇ ਗੁਰਦੇਵ ਸੰਧੂ ਕੈਂਡੀਡੇਟ ਸਾਰੇ ਆਪਣੇ ਵਰਕਰ ਸਲਾਹ ਕਰਾਂਗੇ, ਅਸੀਂ ਗਾਂਹ ਦੀ ਆਉਣ ਨੀਤੀ ਹੀ ਕੀ ਕਰਨੀ ਆ।
ਠੀਕ ਹੈ ਜੀ।
ਸੂਬੇ ਦਾ ਗੁਰਮੀਤ ਸਿੰਘ, ਪਿੰਡ ਸਾਡਾ ਲਾਲੂ ਘੁੰਮਣ ਜੀ।
ਹਾਂਜੀ, ਅੱਜ ਤੁਸੀਂ ਗੁਰਦੇਵ ਸੰਧੂ ਦੇ ਘਰ ਇਕੱਠ ਹੋਇਆ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤੇ ਤੁਹਾਡੇ ਮੀਡੀਆ ਦਾ ਬਹੁਤ ਧੰਨਵਾਦ, ਸਾਨੂੰ ਬੋਲਣ ਦਾ ਮੌਕਾ ਦਿੱਤਾ ਜੀ। ਅੱਜ ਤੋਂ ਤਿੰਨ ਸਾਲ ਪਹਿਲਾਂ ਡਾਕਟਰ ਕਸ਼ਮੀਰ ਸਿੰਘ ਸਾਡੇ ਇਲਾਕੇ ਦੇ ਵਿਧਾਇਕ ਬਣੇ ਸਨ, ਤੋਂ ਤਿੰਨ ਸਾਲਾਂ ਦੇ ਵਿੱਚ ਉਹਨਾਂ ਦੀ ਤਬੀਅਤ ਠੀਕ ਨਾ ਹੋਣ ਕਰਕੇ ਕੋਈ ਵਿਕਾਸ ਨਹੀਂ ਹੋ ਸਕਿਆ। ਪਰਮਾਤਮਾ ਨੂੰ ਜੋ ਚਾਹੁੰਦਾ ਸੀ ਹੋ ਗਿਆ, ਉਹਨਾਂ ਦੀ ਡੈਥ ਹੋ ਚੁੱਕੀ ਆ, ਉਹਨਾਂ ਦੀ ਸੀਟ ਖਾਲੀ ਹੋ ਚੁੱਕੀ ਆ। ਤੇ ਉਹਦੀ ਖਾਲੀ ਸੀਟ ਦੇ ਵਿੱਚ ਅਸੀਂ ਇਹ ਦਾਅਵਾ ਕਰਦੇ ਹਾਂ ਕਿ ਜੋ ਇਸ ਟਾਈਮ ਜੋ ਦਾਅਵੇਦਾਰ ਹੈ ਸੀਟ ਦੇ, ਉਹ ਸਾਡੇ ਗੁਰਦੇਵ ਸਿੰਘ ਸੰਧੂ ਆ। ਅਸੀਂ ਪੂਰੀ ਪਾਰਟੀ ਨੂੰ, ਸਾਰਾ ਪਿੰਡ ਹਲਕਾ ਇਹ ਉਮੀਦ ਕਰਦੇ ਹਾਂ ਕਿ ਗੁਰਦੇਵ ਸਿੰਘ ਸੰਧੂ ਨੂੰ ਟਿਕਟ ਦਿੱਤੀ ਜਾਵੇ, ਜੋ ਆਉਣ ਵਾਲਾ ਸਮਾਂ ਰਹਿੰਦਾ ਉਹ ਸਾਡੇ ਤਰਨ ਤਾਰਨ ਦਾ ਵਿਕਾਸ ਹੋ ਸਕੇ। ਵਾਹਿਗੁਰੂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤਜਿੰਦਰ ਸਿੰਘ ਵੀਰ ਚੱਕਰ ਜੀ। ਮੈਨੂੰ ਵੀਰ ਚੱਕਰ ਅਵਾਰਡ ਇਹ ਰਾਸ਼ਟਰਪਤੀ ਤੋਂ ਸਨਮਾਨਿਤ ਹਾਂ ਮੈਂ। ਇਹ ਅਵਾਰਡ ਮੇਰਾ ਗਲਵਾਨ ਦੀ ਲੜਾਈ ਵਿੱਚ ਮੈਨੂੰ ਮਿਲਿਆ ਜੀ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਮੇਰਾ ਪਿੰਡ ਠਰੂ ਆ ਜੀ।
ਅੱਜ ਤੁਸੀਂ ਜਗ੍ਹਾ ਤੇ ਪਹੁੰਚੇ, ਇਕੱਠ ਕੀਤਾ, ਕਿਸ ਮਸਲੇ 'ਚ ਕੀਤਾ ਜੀ?
ਇਹ ਸਰ ਜਿਹੜਾ ਇਕੱਠ ਕੀਤਾ ਵਾ, ਆਮ ਆਦਮੀ ਪਾਰਟੀ ਦੇ ਹੁਣ ਦੁਬਾਰਾ ਜਿਹੜੀਆਂ ਚੋਣਾਂ ਹੋ ਰਹੀਆਂ, ਉਸ ਉਸ ਸਿਲਸਿਲੇ ਵਿੱਚ ਇਕੱਠ ਹੋਇਆ ਹੈ। ਬਾਕੀ ਅਸੀਂ ਵੀ ਇੱਥੇ ਦੋ ਸਾਲ ਹੋ ਗਏ ਸਾਨੂੰ ਮੈਨੂੰ ਰਿਟਾਇਰਮੈਂਟ ਆਏ ਨੂੰ, ਤੇ ਇਸ ਹਲਕੇ ਦੇ ਵਿੱਚ ਸਰਦਾਰ ਗੁਰਦੇਵ ਸਿੰਘ ਸੰਧੂ ਦਾ ਬਹੁਤ ਨਾਮ ਸੁਣਿਆ ਵਾ, ਤੇ ਉਹਨਾਂ ਵਿੱਚ ਜਾਈਦਾ ਵੀ, ਵਿਚਰੀਦਾ ਵੀ ਆ। ਜਿੱਥੇ ਵੀ ਕੋਈ ਨਾਰਮਲ ਕੋਈ ਮਾੜ ਇੱਕ ਹੁੰਦਾ ਵਾ, ਉਹ ਸਮਾਜ ਸੇਵੀ ਹੈਗੇ ਬੰਦੇ, ਉਹ ਬਹੁਤ ਵੱਡੀ ਸ਼ਖਸੀਅਤ ਹੈ, ਉਹ ਇੱਕ ਸਮਾਜ ਸੇਵੀ ਬੰਦੇ ਆ। ਤੇ ਇਹ ਨਹੀਂ ਇਕੱਲੇ ਸਮਾਜ ਸੇਵੀ ਬੰਦੇ ਆ, ਉਹਨਾਂ ਦੇ ਕੋਲ ਕੋਈ ਨਾਰਮਲ ਕੋਈ ਮਾਤੜ ਬੰਦਾ ਵੀ ਕੋਈ ਜਾਊਗਾ ਨਾ, ਉਹ ਉਹਦੀ ਵੀ ਗੱਲ ਸੁਣਦੇ ਆ। ਇੱਕ ਸਮਾਜ ਸੇਵੀ ਹੁੰਦਾ ਵਾ, ਬੋਲਣ ਵਾਲਾ ਸਮਾਜ ਸੇਵੀ ਹੁੰਦਾ ਵਾ, ਇੱਕ ਹੁੰਦਾ ਵਾ ਸਮਾਜ ਸੇਵੀ ਬੰਦਾ ਗਰਾਊਂਡ 'ਤੇ ਕੰਮ ਕਰਨ ਵਾਲਾ ਬੰਦਾ। ਹੁਣ ਮੈਨੂੰ ਮੈਂ ਆਰਮੀ ਰਿਟਾਇਰਮੈਂਟ ਆਇਆ ਵਾਂ, ਮੈਂ ਵੀ ਇੱਥੇ ਚਲੋ ਗਰਾਊਂਡ 'ਤੇ ਹੁਣ ਵੀ ਆਪਾਂ ਗਰਾਊਂਡ 'ਤੇ ਕੰਮ ਕਰਦੇ ਹਾਂ। ਸਟੇਡੀਅਮ ਵਿੱਚ ਸ਼ਾਮ ਨੂੰ ਕੋਈ ਵੀ ਕਿਤੇ ਵੀ ਆ ਕੇ ਮੇਰਾ ਪੱਤਰਕਾਰ ਸ਼ਾਮ ਨੂੰ ਕੋਈ ਵੀ ਆ ਸਕਦਾ ਵਾ, ਉੱਥੇ ਮੈਂ ਤੁਹਾਨੂੰ ਗਰਾਊਂਡ 'ਚ ਮਿਲੂੰਗਾ।
ਗਰਾਊਂਡ ਵਿੱਚ ਆਪਾਂ ਇੱਕ ਤੇ ਕਈ ਨੇਤਾ ਹੁੰਦਾ ਬੋਲ ਬੋਲ ਕੇ ਦੱਸਣ ਵਾਲੇ ਵੀ ਨਸ਼ਿਆਂ ਤੋਂ ਦੂਰ ਰਹੋ, ਨਸ਼ੇ ਤੋਂ ਇੱਦਾਂ। ਅਸੀਂ ਆ ਗਰਾਊਂਡ ਤੇ ਕੰਮ ਕਰਨ ਵਾਲੇ ਬੰਦੇ, ਗਰਾਊਂਡ ਵਿੱਚ ਜਾਈਦਾ, ਉੱਥੇ ਬੱਚਿਆਂ ਨੂੰ ਪ੍ਰੇਰਿਤ ਕਰੀਦਾ, ਨਾਲ ਮੋਟੀਵੇਟ ਕਰਦੇ, ਨਾਲ ਉਹਨਾਂ ਬੱਚਿਆਂ ਨੂੰ ਟ੍ਰੇਨਿੰਗ ਵੀ ਦਿੰਦੇ ਆ। ਜਿੱਦਾਂ ਜਿੱਦਾਂ ਦੀ ਸੋਚ ਸਾਡੀ ਆ, ਖਾਸ ਕਰਕੇ ਆਰਮੀ ਵਾਲੇ ਬੰਦਿਆਂ ਦੀ ਤੁਹਾਨੂੰ ਪਤਾ ਸੋਚ ਕਿੱਦਾਂ ਦੀ ਹੁੰਦੀ ਆ। ਸੌ ਚੋਂ ਅਸੀਂ ਨਹੀਂ ਕਹਿੰਦੇ ਸਾਰੇ ਆਰਮੀ ਵਾਲੇ ਇੱਕੋ ਜਿਹੇ ਆ, ਸੌ ਚੋਂ ਪੰਜ ਪਰਸੈਂਟ ਜਾਂ ਦਸ ਪਰਸੈਂਟ ਆਰਮੀ ਵਾਲੇ ਇਹੋ ਜਿਹੇ ਹੋਣਗੇ ਜਿਨ੍ਹਾਂ ਦੀ ਸੋਚ ਜਾਂ ਪੈਗ ਸ਼ੈਗ ਲਾ ਲਿਆ ਜਾਂ ਨਸ਼ਾ ਕਰ ਲਿਆ ਜਾਂ ਕੁਛ ਕਰ ਲਿਆ।
ਅੱਜ ਤੁਸੀਂ ਅੱਜ ਤੁਹਾਡੀ ਕੀ ਮੰਗ ਹੈ, ਕਿੱਥੇ ਆਏ ਤੁਸੀਂ ਤੇ ਕੀ ਤੁਹਾਡੀ ਮੰਗ ਹੈ ਜੋ ਇਹਨਾਂ ਇਕੱਠ ਵਾ?
ਹਾਂ ਸਰ, ਮੈਂ ਉਸੇ ਮੁੱਦੇ ਤੇ ਆ ਰਿਹਾ। ਮੇਰੀ ਅੱਜ ਦੀ ਇਹੋ ਮੰਗ ਆ, ਜਿਵੇਂ ਸਾਡੀ ਸੋਚ ਆ, ਜਿਵੇਂ ਆਮ ਬੰਦੇ ਦੀ ਸੋਚ ਆ, ਉਹੋ ਜਿਹੀ ਸੋਚ ਦੇ ਮਾਲਕ ਸਰਦਾਰ ਗੁਰਦੇਵ ਸਿੰਘ ਸੰਧੂ ਆ। ਪਹਿਲਾਂ ਇਹ ਹਵਾ ਸੀ ਨਾ, ਅੱਜ ਤੋਂ ਦੋ ਪਹਿਲਾਂ ਜਿਹੜੀਆਂ ਵੋਟਾਂ ਆਮ ਪਾਰਟੀ ਦੀਆਂ, ਉਦੋਂ ਹਵਾ ਸੀ ਸਿਰਫ ਆਮ ਪਾਰਟੀ, ਆਮ ਪਾਰਟੀ, ਆਮ ਪਾਰਟੀ। ਅੱਜ ਕੱਲ੍ਹ ਤਰਨਤਾਰਨ ਦੇ ਹਲਕੇ ਵਿੱਚ ਸਿਰਫ ਨਾਂ ਚੱਲ ਰਿਹਾ ਗੁਰਦੇਵ ਸਿੰਘ ਸੰਧੂ, ਗੁਰਦੇਵ ਸਿੰਘ ਸੰਧੂ, ਗੁਰਦੇਵ ਸਿੰਘ ਸੰਧੂ। ਆਮ ਪਾਰਟੀ ਚਲੋ ਹੈ ਆਮ ਪਾਰਟੀ ਆ, ਪਰ ਨਾਂ ਇਸ ਟਾਈਮ ਗੁਰਦੇਵ ਸਰਦਾਰ ਗੁਰਦੇਵ ਸਿੰਘ ਸੰਧੂ ਦਾ ਵੱਜਣ ਡਿਆ ਵਾ। ਇਹਦੇ ਇਹਦੇ ਨਾਲ ਕੋਈ ਹੋਰ ਕੈਂਡੀਡੇਟ ਆਮ ਪਾਰਟੀ ਖਿਲਾਰਦੀ ਆ, ਉਹਨੂੰ ਇਸ ਚੀਜ਼ ਦਾ ਉਹਨਾਂ ਨੂੰ ਨੁਕਸਾਨ ਹੋਊਗਾ ਆਮ ਪਾਰਟੀ ਨੂੰ। ਜਿੰਨਾ ਵੀ ਜੋ ਆਮ ਪਾਰਟੀ ਦਾ ਚਿਹਰਾ ਵਾ, ਖਾਸ ਕਰਕੇ ਹਵਾ ਜਿਹੜੀ ਅੱਜ ਕੱਲ੍ਹ ਦੇ ਹੁਣ ਜਿਹੜੇ ਹੁਣ ਦੇ ਮੌਜੂਦਾ ਟਾਈਮ ਵਿੱਚ ਸਰਦਾਰ ਗੁਰਦੇਵ ਸਿੰਘ ਦੀ ਹਵਾ ਚੱਲ ਰਹੀ ਆ। ਅਸੀਂ ਚਾਹੁੰਦੇ ਸਰਦਾਰ ਗੁਰਦੇਵ ਸੰਧੂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਇਹਨਾਂ ਨੂੰ ਜਿਤਾਇਆ ਜਾਵੇ।
ਠੀਕ ਹੈ।